ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਬਹੁਤ ਹੀ ਖਾਸ ਦਿਨ ਆ ਸਾਡੇ ਲਈ, ਚਾਰ ਫਰਵਰੀ ਆ ਤੇ ਸਾਡੀ ਹੈਗੀ ਆ ਮੈਰਿਜ ਐਨਵਰਸਰੀ। ਮੈਨੂੰ ਹਾਸਾ ਤਾਂ ਆਉਂਦਾ ਵੀ ਆਪਾਂ ਕਹਿ ਦਿੰਨੇ ਆ ਵੀ ਅੱਜ ਸਾਡੀ ਸਿਲਵਰ ਜੁਬਲੀ ਆ, ਪੱਚੀ ਸਾਲ ਹੋ ਗਏ ਸਾਡੇ ਵਿਆਹ ਨੂੰ, ਪੱਚੀਵੀਂ ਵਰ੍ਹੇਗੰਢ ਆ। ਵੀ ਹੁਣ ਮੈਂ ਕਿਵੇਂ ਕਹਾਂ ਵੀ ਬਹੁਤ ਖੁਸ਼ੀ ਖੁਸ਼ੀ ਕੱਢੇ ਆ ਨਾ। ਜਸਟ ਅਸੀਂ ਹਾਲਾਂਕਿ ਹੁਣੇ ਹੀ ਲੜ ਕੇ ਹਟੇ ਆ ਦੋ ਮਿੰਟ ਪਹਿਲਾਂ ਹੀ, ਤੇ ਚਲੋ ਕੋਈ ਨਹੀਂ, ਇੰਨਾ ਕੁ ਚੱਲਦਾ ਰਹਿੰਦਾ ਪਤੀ ਪਤਨੀ ਦੇ ਵਿੱਚ ਨੋਕ ਝੋਕ ਹੈ ਨਾ, ਥੋੜੀ ਜਿਹੀ ਲੜਾਈ ਵੀ ਚਾਹੀਦੀ ਆ, ਤੇ ਲੜਾਈ ਵੀ ਉੱਥੇ ਹੀ ਹੁੰਦੀ ਹੈ ਜਿੱਥੇ ਆਪਣਾ ਪਿਆਰ ਹੋਵੇ। ਤੇ ਵੈਸੇ ਬਹੁਤ ਵਧੀਆ ਸਮਾਂ ਨਿਕਲਿਆ, ਪੱਚੀ ਸਾਲ ਦੁੱਖ ਸੁੱਖ ਜ਼ਿੰਦਗੀ ਦੇ ਇੱਕ ਦੂਜੇ ਦੇ ਸਾਥ ਦੇ ਕੇ ਨਾਲ ਕੱਟੇ ਆ, ਵਧੀਆ ਹੈ ਨਾ। ਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਆ ਜਲਦੀ ਜਲਦੀ, ਤੇ ਬਲੌਗ ਵੀ ਸ਼ੁਰੂ ਕਰ ਲਿਆ। ਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ, ਬਣੇ ਰਹੋ ਵੀਡੀਓ ਦੇ ਨਾਲ।
ਬਾ ਬੰਦ ਕਰਿਓ ਇੱਕ ਮਿੰਟ ਵੀਡੀਓ।
ਚਲੋ ਜੀ, ਕਰੋ ਕੇਕ ਕੱਟ।
ਦੂਜਾ।
ਲਓ।
Thank you ਪੁੱਤ ਤਨਵਿੰਦਰ,
ਇੱਕ ਗੱਲ ਆ ਗੱਲ ਕਰ।
thank you, thank you.
ਬਸ ਚੱਲੀ ਜਾਣਾ।
Cake ਖਵਾ। ਹਾਂਜੀ, ਸਾਡੀ ਮੈਰਿਜ ਮੈਰਿਜ ਐਨਵਰਸਰੀ ਦਾ ਬੇਟੀ ਨੇ ਸਰਪ੍ਰਾਈਜ਼ ਦਿੱਤਾ ਸਾਨੂੰ, ਬੇਟੀ ਨੇ ਬੇਟੇ ਨੇ, ਹਾਂ ਦੋਨਾਂ ਨੇ, ਸਾਡੇ ਬੱਚਿਆਂ ਨੇ ਸਰਪ੍ਰਾਈਜ਼ ਦਿੱਤਾ। Thank you. ਲੈ ਰਾਣੀ ਖਵਾ ਤੂੰ ਮੈਨੂੰ
ਤੇ ਲੀੜਿਆਂ ਤੇ
ਨਹੀਂ, ਲੀੜਾਂ ਦੇ ਪੈਰ ਫੇਰ
ਹੈ ਆ ਜਾ।
ਆ ਰੱਖ ਦੋ ਝੱਗਾ ਜਿਹਾ ਸਾਂਭ ਕੇ।
ਇਹ ਤਾਂ ਕਾਗਜ਼ ਹੀ ਆ ਡੱਬਾ ਜਿਹਾ।
ਖਾ ਲਾ। ਵੀਡੀਓ ਬਣੀ ਜਾਂਦੀ ਕਰਨ।
ਅਸਲੀ ਆ।
ਬਣਾਈ ਚੱਲੇ ਆਪਾਂ।
ਬੀਬੀ, ਅੱਜ ਕੀ ਆ? ਅੱਜ ਕੀ ਆ?
ਅੱਛਾ।
ਕੀ
ਅੱਛਾ,
ਹੈਂ?
ਕੀ ਆ ਅੱਜ?
ਮੁੰਡਾ ਵਿਆਹ ਕੇ ਲਿਆਂਦਾ ਸੀ ਅੱਜ।
ਜਨਮ ਦਿਨ।
ਲੈ।
ਨਹੀਂ, ਅੱਜ ਕੀ ਸੀ?
ਮੂੰਹ ਨਾ ਬਾਜੇ ਦਾ ਚਿੱਟੇ
ਵੇਖੀ ਬੀਬੀ ਨੂੰ ਪਤਾ ਨਹੀਂ।
ਦਲਜੀਤ ਦੀ ਤੇ ਵੀਰ ਜੀ ਦੀ ਮੈਰਿਜ ਐਨੀਵਰਸਰੀ।
ਅੱਜ ਦੇ ਦਿਨ ਤੂੰ ਪਾਣੀ ਵਾਰਿਆ ਸੀ ਲੱਲੇ ਤਾਂ ਦੀ ਆ। ਅੱਜ ਦੇ ਦਿਨ ਲੱਲਾ ਦਿੱਤਾ ਸੀ ਆ। ਬਣਾ ਦੇ।
ਹੂੰ, ਬੜਾ ਸਵਾਦ ਆ।
ਮੈਨੂੰ ਵੀ thank you ਪੁੱਤ, thank you. ਚਲੋ ਜੀ, ਹੁਣ ਆਪਾਂ ਕੇਕ ਕੱਟ ਲਿਆ ਹੈਗਾ ਘਰੇ। ਕੇਕ ਖਾ ਕੇ ਹੁਣ ਆਪਾਂ ਚੱਲੇ ਹੈਗੇ ਆ, ਗਵਾਂਢੀਆਂ ਦੇ ਘਰੇ ਆਏ ਆ ਮਹੰਤ ਨੱਚਣ ਵਾਸਤੇ, ਉੱਥੇ ਜਾਵਾਂਗੇ। ਹੁਣ ਦਿਖਾਉਂਦੇ ਤੁਹਾਨੂੰ ਉੱਥੋਂ ਦਾ ਰੌਣਕ ਮੇਲਾ, ਬਣੇ ਰਹੋ ਵੀਡੀਓ ਦੇ ਨਾਲ। ਇੱਥੇ ਖੜੀ ਰਹਿਣਾ ਆਏ ਲੈ ਕੇ।
ਹਾਂ ਹਾਂ, ਸਾਡੀ ਮਾਸੀ ਆ।
ਆ ਗਈਆਂ ਸਾਰੀਆਂ ਬੀਬੀਆਂ ਸਹੇਲੀਆਂ, ਪਾਉਣਾ ਜ਼ੋਰ।
ਹਾਂ, ਜਿਹੜਾ ਮਰ ਗਿਆ ਮਾਸੜ ਸਾਡਾ।
ਪਾਸੇ ਪਾਸੇ।
ਦੇਖਿਓ ਬਗਿੰਦਰ ਤੋਂ ਸੱਚੀ ਦੇ।
ਲਈ ਜੇ ਤੂੰ ਸਬਜ਼ੀ ਬਣਾ ਲਈ, ਮੈਂ ਬਾਜ਼ਾਰ ਚੱਲੀ ਆਂ। ਜੇ ਤੂੰ ਘਰੇ ਬਾਜਾ ਲਾ ਲਈ, ਮੈਂ ਬਾਜ਼ਾਰ ਚੱਲੀ ਆਂ। ਤੇ ਮਾਈ ਮੇਰਾ ਸੌਦਾ ਚਮਕਾਈ ਰੱਖੀਏ, ਮੇਰਾ ਚਮਕਾਲੀ, ਮੈਂ ਬਾਜ਼ਾਰ ਚੱਲੀ ਆਂ। ਤੇ ਤੂੰ ਝਾੜੂ ਪੋਚਾ ਲਾ ਲਈ, ਮੈਂ ਬਾਜ਼ਾਰ ਚੱਲੀ ਆਂ। ਤੇਰਾ ਇੱਕੋ ਇੱਕ ਲਾਡਲਾ ਵੇ ਟੋਕ ਸਦਾ, ਮੇਰੇ ਕੁੱਟਣਾ ਪੁੱਤਦਾ। ਚੰਗਾਲੀ ਚੰਗਾਲੀ, ਮੈਂ ਬਾਜ਼ਾਰ ਚੱਲੀ ਆਂ। ਵੇ ਤੂੰ ਪੱਪੂ ਨੂੰ ਬੁਲਾ ਲਈ, ਮੈਂ ਬਾਜ਼ਾਰ ਚੱਲੀ ਆਂ।
ਉਹਨੇ ਲੈ ਜਾ।
ਬੰਦੇ ਅੰਦਰ ਬੈਠੇ ਵੇਖੀ ਜਾਂਦੇ, ਬੰਦੇ ਅੰਦਰ ਬੈਠੇ ਵੇਖੀ ਜਾਂਦੇ। ਅੱਛਾ।
ਪਹਿਲਾਂ ਤਾਂ ਮੈਂ ਚੱਕਣ ਲੱਗੀ ਸੀ ਅੱਜ ਫੱਟੀ ਦਾ ਡੰਡਾ। ਮਾਈਏ ਤੇਰੇ ਹੋ ਜੂ ਬਾਪੂ ਰੰਡਾ।
ਉਹ ਦੇਵਾਂ ਲੋਰੀਆਂ ਵੇ ਸ਼ਗਨੀ ਮਨਾਵਾਂ ਵੇ ਆਜਾ ਕਾਕਾ ਲੈ ਲੈ ਲੋਰੀਆਂ। ਹਾਂ ਸ਼ਗਨਾਂ ਦੀ ਲੋਰੀ ਤੇਰੀ ਦਾਦੀ ਵੇ ਦਵਾਵੇ, ਉਹ ਦਾਦਾ ਤੇਰਾ ਭੰਗੜੇ ਪਾਵੇ, ਉਹ ਦਾਦਾ ਵੰਡੇ ਨੋਟਾਂ ਬੋਰੀਆਂ ਵੇ ਆ ਜਗਾ ਕਲ ਲੈ ਲੋਰੀਆਂ। ਉਹ ਸ਼ਗਨਾਂ ਉਹ ਸ਼ਗਨਾਂ ਦੀ ਲੋਰੀ ਚਾਚੀ ਤਾਈ ਵੇ ਦਵਾਵੇ, ਓਏ ਲੋਰੀਆਂ ਵੇ ਚਾਚੀ ਤਾਈ ਵੇ ਦਵਾਵੇ, ਚਾਚਾ ਤਾਇਆ ਵੰਡੇ ਦਮਾ ਬੋਰੀਆਂ ਵੇ ਆ ਜਗਾ ਕਲ ਲੈ ਲੋਰੀਆਂ। ਤੇਰੇ ਲੱਖ ਲੱਖ ਸ਼ਗਨ ਲੋਰੀਆਂ ਵੇ ਲੈ ਲੈ ਲੋਰੀਆਂ। ਉਹ ਸ਼ਗਨਾਂ ਦੀ ਲੋਰੀ ਤੇਰੀ ਭੂਆ ਵੇ ਦਵਾਵੇ, ਉਹ ਫੁੱਫੜ ਤੇਰਾ ਡੰਗਰ ਚਾਰੇ, ਉਹ ਫੁੱਫੜ ਵੰਡੇ ਨੋਟਾਂ ਬੋਰੀਆਂ ਵੇ ਆ ਜਾ ਕਾਕਾ ਲੈ ਲੈ ਲੋਰੀਆਂ। ਉਹ ਸ਼ਗਨਾਂ ਦੀ ਲੋਰੀ ਤੇਰੀ ਮੰਮੀ ਵੇ ਦਵਾਵੇ, ਉਹ ਸ਼ਗਨਾਂ ਦੀ ਲੋਰੀ ਤੇਰੀ ਮੰਮੀ ਵੇ ਦਵਾਵੇ, ਉਹ ਡੈਡੀ ਤੇਰਾ ਵੇਲਾ ਵਾਰੇ, ਉਹ ਡੈਡੀ ਵੰਡੇ ਨੋਟਾਂ ਬੋਰੀਆਂ ਵੇ ਆ ਜਾ ਕਾਕਾ ਲੈ ਲੈ ਲੋਰੀਆਂ।
ਆਵੇ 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 ਆ।
ਲੈ ਬਈ ਮੁੰਡੇ ਦੀ ਮੰਮੀ, ਸਾਲ ਨੂੰ ਜੋੜੇ ਹੋਰ ਜੰਮੀ।
ਹਰਿਆ ਹਰਿਆ ਕਾ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ
ਅੱਜ ਚੱਲ।
ਓ ਹਰੀ ਹਰੀ ਕਣਕ ਦਵਾ ਬੇਦੀ, ਚੜੀ ਗਿੱਧਾ ਨਾ ਪਾਵੇ ਵਨ ਬਾਬੇ। ਇੱਥੇ ਆ ਕੇ, ਉੱਥੇ ਨਹੀਂ, ਇੱਥੇ ਆ ਕੇ।
ਆਲਾ ਨੀ ਨੱਕੀਏ ਨੌ ਸੱਤ ਨੱਚੀਏ।
ਆ ਜਾਓ, ਨਹੀਂ ਆ ਜਾਓ।
ਹੱਥ ਨੇ ਮੁੰਡੇ ਜੰਮੇ।
ਆਇਆ ਕਰੋ, ਜਾਇਆ ਕਰੋ।
ਕੀ ਲੱਗਦੇ ਹੋ ਡੇੜੀ ਮੁੰਡੇ ਦਾ?
ਚੱਲ ਲੈ ਲਾ।
ਉਹ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਉਹ ਬੋਲੀ ਨਾ ਤਾਂ। ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਉਹ ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ ਸਾਰੇ।
ਸੋਈ ਸਾਰੇ ਮਾਂ ਵਰਗੇ।
ਹਾਏ ਆਉਣ ਨੇਰੀਆਂ ਵੀ ਜਾਣ ਨੇਰੀਆਂ, ਉਹ ਬਿੱਲੋ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ।
ਆਈ ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ ਵੇੜਾ ਨੀ। ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਰ ਸੀ ਵੇ ਜ਼ਾਲਮਾ,
ਤੇ ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਹੋ ਜਦੋਂ ਜਵਾਨੀ ਚੱਲੀ ਸੀ ਵੇ ਮੁੰਡਿਓ, ਉਹ ਤੁਹਾਡਾ ਬਾਪੂ ਸਾਈਕਲ ਮੈਂ ਵੀ ਟੱਲੀ ਸੀ ਵੇ ਮੁੰਡਿਓ, ਤੁਹਾਡਾ ਬਾਪੂ ਸਾਈਕਲ ਮੈਂ ਵੀ ਟੱਲੀ ਸੀ ਵੇ ਮੁੰਡਿਓ, ਤੁਹਾਡਾ ਬਾਪੂ ਸਾਈਕਲ।
ਹਾਏ ਮੇਖਾਂ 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 ਬੁੱਢੀਆਂ ਤਰਸਦੀਆਂ, ਕਿਹੜੇ ਬੁੜੇ ਵੱਲ ਵੇਖਾਂ ਬੁੱਢੀਆਂ ਤਰਸਦੀਆਂ।
ਹੋ ਪਾਵੇ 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 ਬੁੱਢੀਏ ਸੁੱਖ ਬੱਕਰਾ, ਫੇਰ ਜਵਾਨੀ ਫੇਰ ਜਵਾਨੀ ਆਵੇ ਬੁੱਢੀਏ ਸੁੱਖ ਬੱਕਰਾ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਤੇ ਅੱਜ ਆਪਾਂ ਕਵਰਪ੍ਰੀਤ ਨੂੰ ਭੇਜਿਆ ਸੀਗਾ ਖੀਰ ਚੜਾਉਣ ਵਾਸਤੇ, ਨਹੀਂ ਤਾਂ ਮੈਂ ਹੁਣ ਉਹਦੇ ਗਾਨੀ ਬੰਨਣ ਚੱਲੀ ਸੀਗੀ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਆ, ਫ੍ਰੀ ਹੋ ਗਏ ਸੀਗੇ ਤੇ ਹੁਣ ਲੱਗੇ ਸੀਗੇ ਆਪਣੇ ਆਏ ਆ ਮਸ਼ੀਨ ਲੱਗੀ ਉਹ ਜੇਸੀਬੀ, ਉਹਦੇ ਨਾਲ ਰੂੜੀ ਚੱਕਦੇ ਆ, ਤਾਂ ਕਰਕੇ ਉਧਰ ਲੇਟ ਹੋ ਗਈ। ਕੰਮ ਧੰਦੇ ਕਰਦੀ ਕਿ ਉਹਨਾਂ ਨੂੰ ਬਾਈਆਂ ਨੂੰ ਚਾਹ ਬਣਾ ਕੇ ਦੇਣ ਲੱਗ ਗਈ। ਦਾਲ ਨੂੰ ਦਾਲ ਸਵੇਰੇ ਬਣਾਈ ਸੀਗੀ ਬਿਨਾਂ ਤੜਕੇ ਤੋਂ ਮੋਠਾਂ ਦੀ, ਤੇ ਫਿਰ ਹੁਣ ਤੜਕਾ ਲਾ ਲਿਆ, ਕਿਉਂ ਅੱਜ ਕੰਮ ਧੰਦੇ ਬਹੁਤ ਜ਼ਿਆਦੇ ਸੀਗੇ। ਪਹਿਲਾਂ ਤਾਂ ਉਹ ਇਹ ਪਲਾਨ ਸਾਰਾ ਧਨਵਿੰਦਰ ਦਾ ਤੇ ਹਰਕਰਨ ਦਾ ਹੀ ਸੀਗਾ, ਤੇ ਬਸ ਮੰਮੀ ਆਉਂਦੀਆਂ, ਮੁਸਕਾਨ ਹੋਣੀ ਆਉਂਦੀਆਂ, ਤੁਸੀਂ ਨਹਾ ਧੋ ਕੇ ਤਿਆਰ ਹੋ ਜਾਓ। ਅਸੀਂ ਨਹਾ ਨੂਹ ਕੇ ਤਿਆਰ ਹੋ ਗਏ ਤੇ ਫਿਰ ਜਦ ਜਦ ਨੂੰ ਉਹ ਆਏ ਲੈ ਕੇ, ਜਿਹੜੇ ਆਪਣੇ ਜਿੱਦਾਂ ਆਰਡਰ ਤੇ ਆਪਾਂ ਭੇਜ ਦਿੰਦੇ ਹੁੰਦੇ, ਉਹ ਆਏ ਸੀ ਕੇਕ ਲੈ ਕੇ, ਆ ਤੁਹਾਨੂੰ ਦਿਖਾਇਆ ਹੀ ਸੀਗਾ ਆਪਾਂ, ਹੈ ਨਾ। ਤੇ ਫਿਰ ਜਦ ਨੂੰ ਗਵੰਡੀਆਂ ਦੇ ਘਰੇ ਉਧਰੋਂ ਸੱਦਾ ਆ ਗਿਆ ਵੀ ਮਹੰਤ ਆ ਗਏ ਨੱਚਣ ਵਾਸਤੇ, ਉਧਰ ਚਲੀ ਗਈ ਮੈਂ ਤੇ ਆ ਕੇ ਫਿਰ ਜਲਦੀ ਜਲਦੀ ਕੰਮ ਸਾਰੇ ਨਿਬੇੜੇ। ਹੁਣ ਫ੍ਰੀ ਹੋਈ ਸੀ ਸਕਮਾ, ਮੈਂ ਲੇਟ ਹੀ ਹੋ ਗਈ, ਸਾਢੇ ਛੇ ਹੋ ਗਏ। ਵੀ ਕੱਢੋ ਤੁਸੀਂ, ਅੱਜ ਆਪਾਂ ਉਹਦੇ ਚੋਂ ਫੋਟੋ ਖਿੱਚ ਕੇ ਵੀ ਸ਼ਾਰਟ ਵੀਡੀਓ ਪਾਵਾਂਗੇ, ਰੀਲਾਂ ਪਾਵਾਂਗੇ। ਤੇ ਉਹਦੇ ਵਿੱਚ ਦੇਖਿਆ ਵੀ ਕਿੰਨੇ ਜਾਣੇ ਜਦੋਂ ਆਪਣੇ ਹੈ ਨਾ ਨਹੀਂ ਹੁੰਦੇ ਪੱਚੀ ਸਾਲਾਂ ਦੇ ਵਿੱਚ, ਮੈਂ ਕਿਹਾ ਕਿੰਨਾ ਕੁਛ ਬਦਲ ਗਿਆ। ਮਾਪੇ ਚਲੇ ਗਏ, ਮੇਰੀ ਮੰਮੀ ਦੀ ਵੀ ਵਿੱਚ ਫੋਟੋ ਸੀ, ਪਾਪਾ ਦੀ ਸੀ, ਹੈ ਨਾ, ਮੇਰੇ ਮਾਮੇ ਸੀ ਸਾਰੇ। ਤੇ ਇੱਕ ਵਾਰ ਤਾਂ ਉਹਨਾਂ ਦੀਆਂ ਐਲਬਮ ਦੇਖ ਕੇ ਵੀ ਮਨ ਬਹੁਤ ਹੋਇਆ ਹੈ ਨਾ ਵੀ ਬੱਚਿਆਂ ਲਈ ਮਾਂ ਪਿਓ ਬਹੁਤ ਜ਼ਰੂਰੀ ਹੁੰਦੇ ਹੈ ਨਾ, ਕਦੇ ਵੀ ਧੀਆਂ ਵਾਸਤੇ ਮਾਪੇ ਬੁੱਢੇ ਨਹੀਂ ਹੁੰਦੇ ਹੁੰਦੇ। ਤੇ ਉਹ ਤਾਂ ਬਹੁਤ ਪਹਿਲੇ ਟਾਈਮ 'ਚ ਹੀ ਚਲੇ ਗਏ ਹਜੇ ਵੀ ਸਾਨੂੰ ਉਦੋਂ ਇੰਨੀ ਸਮਝ ਵੀ ਹੈ ਨਹੀਂ ਸੀਗੀ। ਬੇਸ਼ੱਕ ਮੇਰਾ ਵਿਆਹ ਹੋ ਗਿਆ ਸੀਗਾ, ਤਿੰਨ ਸਾਲ ਹੋਏ ਸੀ ਹਜੇ, ਹੈ ਨਾ। ਤੇ ਉਹਨਾਂ ਦਿਨਾਂ ਤੋਂ ਬਾਅਦ 'ਚੋਂ ਅੱਜ ਕਿੰਨਾ ਕੁਛ ਪਰਮਾਤਮਾ ਨੇ ਦਿੱਤਾ, ਕਿੰਨੀਆਂ ਖੁਸ਼ੀਆਂ, ਕਿੰਨੇ ਸੋਹਣੇ ਬੱਚੇ ਹੋਏ ਆ, ਵੱਡੇ ਹੋਏ ਆ, ਬਾਹਰ ਦਾ ਵੀ ਗੇੜਾ ਲਾ ਜਾਂਦਾ ਹੈ ਨਾ, ਕੈਨੇਡਾ ਤੱਕ ਵੀ ਘੁੰਮ ਫਿਰ। ਜਿਹੜੀ ਮਾਪੇ ਨੂੰ ਖੁਸ਼ੀ ਹੁੰਦੀ ਹੈ ਧੀਆਂ ਦੀ, ਹੈ ਨਾ, ਉਹ ਭਲਾ ਹੋਰ ਕੋਈ ਕਰੀ ਜਾਵੇ ਜਿੰਨੀ ਮਰਜ਼ੀ, ਪਰ ਮਾਂ ਪਿਓ ਦੀ ਖੁਸ਼ੀ ਮਾਂ ਪਿਓ ਦੀ ਹੀ ਹੁੰਦੀ ਹੈ। ਤੇ ਚਲੋ ਬਾਕੀ ਜੋ ਪਰਮਾਤਮਾ ਦਾ ਹੁਕਮ ਆ, ਤੇ ਪਤਾ ਵੀ ਨਹੀਂ ਚੱਲਿਆ ਵੀ ਕਿਵੇਂ ਪੱਚੀ ਸਾਲ ਲੰਘ ਗਏ ਹਨਾ। ਹੁਣ ਤਾਂ ਸੁੱਖ ਨਾਲ ਬੱਚੇ ਜਵਾਨ ਹੋ ਗਏ। ਚਲੋ ਬੱਚਿਆਂ ਦੀ ਖੁਸ਼ੀ ਲਈ ਕਰਨਾ ਪੈਂਦਾ। ਜਦੋਂ ਉਹਨਾਂ ਨੇ ਸਰਪ੍ਰਾਈਜ਼ ਦੇਣਾ ਸੀਗਾ, ਮੈਂ ਤਾਂ ਕਿਹਾ ਸੀ, ਮੈਂ ਹੁਣ ਹੱਸਦੀ ਸੀਗੀ, ਮੈਂ ਕਿਹਾ ਤੂੰ ਕਰਨ ਨੂੰ, ਮੈਂ ਹੱਸਣ ਲੱਗੀ, ਮੈਂ ਕਿਹਾ ਕਾਹਨੂੰ ਇੰਨੇ ਪੈਸੇ ਐਵੇਂ ਲਾਉਣੇ ਸੀ ਕਮ ਕਮਲਿਓ। ਉਹ ਕਹਿੰਦਾ ਜਦੋਂ ਮੰਮਾ ਸਾਡਾ ਪਲਾਨ ਸੀਗਾ, ਅਸੀਂ ਕਰਨਾ ਹੀ ਸੀਗਾ। ਤੇ ਚਲੋ ਜਿਵੇਂ ਚੰਗਾ ਲੱਗਦਾ ਬੱਚਿਆਂ ਨੂੰ। ਤੇ ਚਲੋ ਜੀ, ਕੱਲ ਮਿਲਦੇ ਆ ਫਿਰ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।